ਕਬੀਰ ਚਕਈ ਜੋ ਨਿਸ ਬਿਸਰੇ ਆਏ ਮਿਲੇ ਪ੍ਰਭਾਤ, ਜੋ ਨਰ ਬਿਛਰੇ ਰਾਮ ਸਿਉ ਨਾ ਦਿਨ ਮਿਲੇ ਨਾ ਰਾਤ।
ਇਹ ਚਕਈ ਨਹੀਂ ਹੈ, ਚੱਕ ਈ ਹੈ। ਚੱਕ ਈ, ਚੱਕ ਵੀ ਹੁੰਦਾ, ਚੱਕ ਵੀ। ਚੱਕ ਵੀ ਇੱਕ ਜਾਨਵਰ ਹੈ ਉੜਨ ਵਾਲਾ, ਉਹ ਸੂਰਜ ਦਾ ਨਿਕਲਦਾ, ਸੂਰਜ ਨੂੰ ਦੇਖਦੀ ਰਹਿੰਦੀ ਹੈ ਸਾਰਾ ਦਿਨ, ਝੁਕਦੀ ਨਹੀਂ ਹੈ। ਚੱਕ ਵੀ ਇੱਕ ਹੁੰਦੀ ਹੈ ਚਕੋਰ, ਉਹ ਰਾਤ ਨੂੰ ਚੰਦਰਮੇ ਨੂੰ ਦੇਖਦੀ ਹੈ। ਇਹ ਚੱਕ ਵੀ ਦਿਨ ਨੂੰ ਸੂਰਜ ਨੂੰ ਦੇਖਦੀ ਹੈ। ਚੱਕ ਵੀ ਗੁਰਮੁਖ ਹੈ। ਜਿਹੜੀ ਚਕੋਰ ਹੈ ਉਹ ਹੈ ਹਿੰਦੂ ਮੂਰਤੀ ਪੂਜਾ ਵਾਲੀ, ਘਟ ਗਿਆਨ ਚੰਦਰਮੇ ਵਾਲਾ, ਮਨਮਤ ਵਾਲਾ ਜਿਹੜਾ ਹੈ, ਮਨਮਤ ਦਾ ਗਿਆਨ ਲੈਣ ਵਾਲਾ ਉਹ ਚਕੋਰ ਹੈ।
ਚਕੋਰ।
ਜਿਹੜਾ ਸੂਰਜ ਨਾਲ ਜੁੜਿਆ ਹੋਇਆ ਉਹ ਚੱਕਵੀ ਹੈ। ਚੱਕਵੀ ਕਹਿੰਦੇ ਜੇ ਵਿਛੜਦੀ ਹੈ, ਜੇ ਗੁਰਮੁਖ ਨੂੰ ਵਿਛੋੜਾ ਹੋਇਆ ਸੱਚ ਨਾਲੋਂ, ਉਹ ਰਾਤ ਰਾਤ ਆ ਓਨਾ ਚਿਰ ਤਾਂ ਹੋਇਆ। ਜਿੰਨਾ ਚਿਰ ਸੂਰਜ ਨਹੀਂ ਨਿਕਲਿਆ ਓਨਾ ਚਿਰ ਗੁਰਮੁਖਾਂ ਨੂੰ ਵਿਛੋੜਾ ਹੁੰਦਾ। ਚੱਕ ਵੀ
ਕਬੀਰ ਚੱਕ ਈ ਜੋ ਨਿਸ ਬਿਸਰੇ ਆਏ ਮਿਲੇ ਪ੍ਰਭਾਤ।
ਚੱਕ ਹੀ ਜੇ ਜਦ ਨਿਸ ਹੁੰਦੀ ਹੈ, ਇੱਥੇ ਸੂਰਜ ਨਹੀਂ ਹੁੰਦਾ, ਜਦੋਂ ਸੱਚ ਦਾ ਪ੍ਰਚਾਰ ਨਹੀਂ ਹੁੰਦਾ, ਜਿਹੜੇ ਹਿਰਦੇ ਸੱਚ ਦੇ ਭੁੱਖੇ ਨੇ ਓਨਾ ਚਿਰ ਵਿਛੋੜਾ ਰਹਿੰਦਾ ਉਹਨਾਂ ਨੂੰ। ਪਰ ਜਦ ਸੂਰਜ ਨਿਕਲਦਾ ਜਦ ਫਿਰ ਜੁੜ ਜਾਂਦੇ ਨੇ।
ਆਏ ਮਿਲੇ
ਨਿਸ ਵਿਸਰਾ ਆਏ ਵੇਲਾ ਪ੍ਰਭਾਤ ਹੋਈ, ਸੂਰਜ ਚੜ੍ਹਿਆ, ਜਦ ਹੀ ਮੰਨ ਲਈ ਉਹਨਾਂ ਨੇ ਗੱਲ, ਜਦ ਹੀ ਮੰਨ ਲੈਂਦੇ ਨੇ ਜਿਨ੍ਹਾਂ ਦੇ ਹਿਰਦੇ 'ਚ ਹੁੰਦੀ ਹੈ ਇੱਕ ਗੱਲ ਕੰਨ 'ਚ ਪਈ ਸਾਥ, ਜਦ ਹੀ ਮੰਨ ਜਾਂਦੇ ਨੇ।
ਆਏ ਆਏ ਮਿਲੇ ਪ੍ਰਭਾਤ। ਚੱਕ ਵੀ ਵਾਂਗੂ
ਉਹ ਚੱਕਵੀ ਹੈ, ਉਹ ਗੁਰਮੁਖ ਨੇ। ਵਿਛੜੇ ਕਿੰਨਾ ਚਿਰ ਸੀ? ਵਿਛੜੇ ਹੋਏ ਵੀ ਖੋਜਦੇ ਸੀ, ਵਿਆਕੁਲ ਸੀ, ਪਰ ਹੈ ਹੀ ਨਹੀਂ ਸੀ, ਸੂਰਜ ਨਹੀਂ ਹੈ, ਕੀ ਕਰਨ ਖੋਜਦੇ ਨੇ, ਸੂਰਜ ਹੈ ਹੀ ਨਹੀਂ। ਨਿਸ ਬਿਸਰੈ,
ਆਏ ਮਿਲੇ ਪ੍ਰਭਾਤ।
ਉਹ ਚੰਦਰਮੇ ਦੇ ਵੀ ਨੂੰ ਸੂਰਜ ਸਮਝ ਲੈਂਦੇ ਨੇ। ਉਹ ਮਸਕੀਨ ਨੂੰ ਵੀ ਸੁਣਦੇ ਰਹੇ, ਉਹ ਰਜਨੀਸ਼ ਨੂੰ ਵੀ ਸੁਣਦੇ ਰਹੇ, ਹੋਰ ਕਿਤਾਬਾਂ ਵੀ ਨਹੀਂ ਤਸੱਲੀ ਹੋਈ। ਜਾਂ ਸੂਰਜ ਚੜ੍ਹਿਆ, Gurmat ਦੇ ਗਿਆਨ ਦੀ ਗੱਲ ਪੂਰੀ ਆਈ, ਜਦ ਕੜਕ ਦੇ ਕੇ ਜੁੜ ਗਏ ਵੀ ਹਾਂ ਆਹ ਗੱਲ ਠੀਕ ਹੈ। ਚੱਕ ਹੀ
ਜੋ ਨਿਸ ਬਿਸਰੇ
ਜੋ ਨਿਸ ਬਿਸਰੇ, ਜੋ ਜਿਹੜੀ ਰਾਤ ਰਾਤ ਜਿਹੜੀ ਆ ਉਹਦਾ ਨਹੀਂ ਜੁੜੀ ਹੋਈ। ਸੂਰਜ ਰਾਤ ਨੂੰ ਵਿਛੜੀ ਹੋਈ ਹੈ, ਵਿਛੜੇ ਵਿਛੜੀ ਹੋਈ ਹੈ ਸੂਰਜ ਨਾਲੋਂ, ਆਪਣੇ ਅੰਦਰ ਆਤਮਾ ਅੰਤਰ ਆਤਮਾ ਨੂੰ ਵਿਛੜਿਆ ਹੋਇਆ, ਜੋੜਿਆ ਨਹੀਂ, ਕਿਸੇ ਨੇ ਦੱਸਿਆ ਨਹੀਂ।
ਆਏ ਮਿਲੇ ਪ੍ਰਭਾਤ।
ਆਏ ਮਿਲੇ ਸੂਰਜ ਚੜ੍ਹਦੀ ਸਾਰੇ ਜਦੇ ਜੁੜ ਗਈ।
ਪ੍ਰਭਾਤ।
ਜਦ ਪਹਿਲੀ ਕਿਰਨ ਨਿਕਲੀ, ਜਦ ਪਤਾ ਲੱਗਿਆ, ਜਦੇ ਜੁੜ ਗਏ ਵੀ ਆਮ Gurbani ਆਹੀ ਕਹਿੰਦੀ ਇਹ ਠੀਕ ਹੈ।
ਜੋ ਨਰ ਬਿਛਰੇ ਰਾਮ ਸਿਉ ਨਾ ਦਿਨ ਮਿਲੇ ਨਾ ਰਾਤ।
ਜੋ ਨਰ ਵਿਛੜੇ ਰਾਮ ਸਿੰਘ, ਜਿਹੜੇ ਅੰਤਰਾਤਮਾ ਦੀ ਆਵਾਜ਼ ਨੂੰ ਤੋਂ ਵਿਛੜੇ ਹੋਏ ਨੇ, ਉਹ ਦਿਨ ਹੋਵੇ ਰਾਤ ਹੋਵੇ ਉਹ ਨਹੀਂ ਮੰਨਦੇ ਹੁੰਦੇ। ਜੋ ਅੰਤਰਾਤਮਾ ਦੀ ਆਵਾਜ਼ ਨੂੰ ਨਹੀਂ ਮੰਨਦਾ ਨਾ, ਜਿਨ੍ਹਾਂ ਨੇ ਰਾਮ ਦੀ ਮੂਰਤੀ ਬਾਹਰ ਬਣਾਈ ਹੋਈ ਹੈ, ਉਹ ਰਾਮ ਨਾਲ ਵਿਛੜੇ ਹੋਏ ਨੇ। ਅਸਲੀ ਰਾਮ ਨਾਲ ਉਹ ਵਿਛੜਿਆ ਜਿਹਨੇ ਬਾਹਰ ਮੂਰਤੀ ਬਣਾਈ ਹੋਈ ਹੈ ਰਾਮ ਦੀ। ਇਸ ਕਰਕੇ ਉਹ ਕਿਹਾ ਵੀ ਬਾਹਰ ਵਾਲੇ ਰਾਮ ਨੂੰ ਮੂਰਤੀ ਨੂੰ ਭਗਵਾਨ ਸਾਬਤ ਕਰਕੇ ਦਿਖਾਓ। ਰਾਮ ਤਾਂ ਅੰਦਰ ਹੈ, ਬਾਹਰ ਵਾਲਾ ਸਾਬਤ ਨਹੀਂ ਹੋਣਾ ਇਹਨਾਂ ਤੇ। ਧੱਕੇ ਨਾਲ ਬਣਾਇਆ ਹੋਇਆ, ਧੱਕੇ ਨਾਲ ਵੀ ਨਹੀਂ ਬਣਾਇਆ ਹੋਇਆ, ਸ਼ਰਾਰਤ ਨਾਲ ਬਣਾਇਆ ਹੋਇਆ, ਚਤੁਰਾਈ ਨਾਲ ਬਣਾਇਆ ਹੋਇਆ।
ਚਤਰਾਈ।
ਔਰ ਜਦ ਉਹਨੇ ਕਹਿ ਤਾਂ ਹੁਣ ਚੁੱਪ ਕਰ ਗਏ। ਹਾਂਜੀ, ਨਾ ਦਿਨ ਮਿਲੇ ਨਾ ਰਾਤ, ਦਿਨ ਵੀ ਚੜ੍ਹ ਜਾਵੇ ਤਾਂ ਵੀ ਨਹੀਂ ਮਿਲਣਾ ਉਹਨਾਂ ਨੇ।
ਨਾ ਦਿਨ ਮਿਲੇ ਨਾ ਰਾਤ।
ਉਹਨਾਂ ਨੇ ਹੁਣ ਇਹ ਗੋਲਕ ਵਾਲੇ ਮਿਲਦੇ ਨੇ, ਰਾਮ ਦਾ ਵਿਛੜਿਆ ਛੱਡਿਆ, ਅੰਤਰਾਤਮਾ ਦੀ ਬਾਤ ਤਾਂ ਛੱਡੀ ਹੋਈ ਉਹਨਾਂ ਨੇ। ਉਹ ਦਿਨ ਹੋਊ ਤਾਂ ਨਹੀਂ ਮਿਲਦੇ, ਰਾਤ ਨੂੰ ਤਾਂ ਚੱਕ ਵੀ ਨਹੀਂ ਮਿਲਦੀ।
ਰਾਤ ਦਾ ਚੱਕ ਵੀ ਨਹੀਂ ਗੁਰੂ ਨੂੰ।
ਰਾਤ ਨੂੰ ਤਾਂ ਗੁਰਮੁਖ ਨੂੰ ਨਹੀਂ ਮਿਲਦਾ, ਮਨਮੁਖ ਦਾ ਤਾਂ ਕੋਈ ਰੌਲਾ ਨਹੀਂ। ਇਹ ਕੌਣ ਨੇ? ਸਾਕਤ ਨੇ। ਦੂਆ ਸਾਕਤ ਹੈ ਜਿਹੜਾ ਦਿਨ ਔਰ ਰਾਤ ਨਹੀਂ ਮਿਲਦਾ। ਮਨਮੁਖ ਦਾ ਇਲਾਜ ਹੈ, ਸਾਕਤ ਦਾ ਕੋਈ ਇਲਾਜ ਨਹੀਂ। ਮਨਮੁਖ ਸਾਕਤਾਂ ਦਾ ਚੇਲਾ ਫਸਿਆ ਹੋਇਆ ਹੁੰਦਾ, ਸਾਕਤਾਂ ਦੇ ਚੁੰਗਲ 'ਚ, ਉਹ ਛੱਡ ਜਾਂਦਾ ਹੁੰਦਾ। ਹਾਂਜੀ,
ਕਬੀਰ ਕਬੀਰ ਚਕਈ ਜੋ ਨਿਸ ਬਿਛਰੇ ਆਏ ਮਿਲੇ ਪ੍ਰਭਾਤ, ਜੋ ਨਰ ਬਿਛਰੇ ਰਾਮ ਸਿਉ ਨਾ ਦਿਨ ਮਿਲੇ ਨਾ ਰਾਤ।
ਜੋ ਨਰ ਵਿਛੜੇ ਰਾਮ ਸਿਉ, ਜਿਹੜੇ ਰਾਮ ਨਾਲ ਵਿਛੜੇ ਹੋਏ ਨੇ, ਆਪਣੇ ਅੰਤਰਾਤਮਾ ਨਾਲ ਵਿਛੜੇ ਹੋਏ ਨੇ, ਉਹ ਨਾ ਦਿਨ ਮਿਲਣ ਨਾ ਜਦੋਂ ਗਿਆਨ, ਪੂਰਾ ਗਿਆਨ Gurbani ਦਾ ਗਿਆਨ ਸੂਰਜ ਕੋਈ ਚੜ੍ਹ ਵੀ ਜਾਵੇ ਤਾਂ ਵੀ ਨਹੀਂ ਉਹਨਾਂ ਨੇ ਮੰਨਣਾ, ਤਾਂ ਵੀ ਉਹਨਾਂ ਨੇ ਇੱਕ ਨਹੀਂ ਹੋਣਾ। ਉਹਨਾਂ ਦਾ ਮਨ ਮਾਇਆ 'ਚ ਫਸਿਆ ਹੀ ਰਹੂਗਾ, ਉਹ ਗੋਲਕ 'ਚ ਫਸੇ ਹੀ ਰਹਿਣਗੇ, ਉਹ ਨਹੀਂ ਮੰਨਦੇ।